ਪਿੰਡ ਬੁਰਜ ਢਿੱਲਵਾਂ ਦੇ ਵਸਨੀਕ ਮੇਰੀਆਂ ਸਤਿਕਾਰਯੋਗ ਭੈਣਾਂ ਤੇ ਮਾਵਾਂ, ਸਾਡੇ ਵੱਡੇ ਬਜ਼ੁਰਗ, ਪਿਆਰੇ ਭਰਾ, ਨੌਜਵਾਨ ਵੀਰ, ਮੇਰੇ ਨਾਲ ਆਏ ਹੋਏ ਪਾਰਟੀ ਦੇ ਸੀਨੀਅਰ ਲੀਡਰ ਸਹਿਬਾਨ, ਵਰਕਰ, ਵਲੰਟੀਅਰ, ਅਹੁਦੇਦਾਰ, ਸਾਡੇ ਇੱਥੋਂ ਦੇ ਐਮਐਲਏ ਡਾਕਟਰ ਵਿਜੇ ਸਿੰਗਲਾ ਜੀ, ਪ੍ਰਧਾਨ ਜੀ ਅੱਕਾਂ ਵਾਲੀ ਸਾਹਿਬ, ਚੇਅਰਮੈਨ ਸਾਹਿਬ ਭੁੱਚਰ ਸਾਹਿਬ, ਦੂਸਰੇ ਸਾਡੇ ਸਾਰੇ ਸਾਥੀ, ਬੀਬੀ ਮੀਨਾ ਜੀ ਪਹਿਲਾਂ, ਸਾਰੀਆਂ ਦੂਸਰੀਆਂ ਭੈਣਾਂ, ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੁਰਜ ਢਿੱਲਵਾਂ ਦੇ ਸਤਿਕਾਰਯੋਗ ਭੈਣ ਭਰਾਵੋ, ਮੈਂ ਆਪਣੀ ਬੇਨਤੀ ਕਰਨ ਲਈ ਤੁਹਾਡੀ ਸੇਵਾ ਵਿੱਚ ਹਾਜ਼ਰ ਹੋਇਆ। ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਵੱਡੀ ਗਿਣਤੀ ਸਾਰਾ ਹੀ ਨਗਰ ਆ ਕੇ ਦਰਸ਼ਨ ਦਿੱਤੇ। ਲੋਕ ਸਭਾ ਦੀ ਇਲੈਕਸ਼ਨ ਹੈ, ਵੋਟਾਂ ਦੇ ਸੰਬੰਧ ਵਿੱਚ ਆਪਾਂ ਇਕੱਠੇ ਹੋਏ ਹਾਂ। ਸਿੰਗਲਾ ਸਾਹਿਬ ਤੁਹਾਡੇ ਨਾਲ ਗੱਲਾਂ ਬਾਤਾਂ ਸਾਂਝੀਆਂ ਕਰਕੇ ਗਏ ਆ। ਤੋ ਸਤਿਕਾਰਯੋਗ ਭਰਾਓ, ਜਿਵੇਂ ਵੀਹ ਸੌ ਬਾਈ 'ਚ ਪਹਿਲਾਂ ਕੁਝ ਕੁ ਪਰਿਵਾਰ ਸੀ ਜਿਹੜੇ ਸਾਰਾ ਸਾਰਾ ਪਰਿਵਾਰ ਐਮਐਲਏ ਬਣਦੇ ਸੀ, ਉਹਨਾਂ ਦੇ ਰਿਸ਼ਤੇਦਾਰ ਐਮਐਲਏ ਬਣਦੇ ਸੀ, ਪੰਜ ਪੰਜ ਸੱਤ ਸੱਤ ਇੱਕ ਘਰ ਵਿੱਚ ਹੋ ਜਾਇਆ ਕਰਦੇ ਸੀ ਔਰ ਉੱਥੇ ਵੀ ਗੱਲ ਰੁਕਦੀ ਨਹੀਂ ਸੀ। ਉਹ ਸਾਰਾ ਸਾਰਾ ਪਰਿਵਾਰ ਮੰਤਰੀਆਂ ਦਾ ਵੀ ਬਣਨ ਲੱਗ ਗਿਆ ਸੀ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਬਣ ਜਾਂਦੇ ਤੇ ਪੁੱਤ ਨੂੰ ਡਿਪਟੀ ਮੁੱਖ ਮੰਤਰੀ ਬਣਾ ਲੈਂਦੇ, ਤੇ ਫਿਰ ਘਰੇ ਮਾੜਾ ਮੋਟਾ ਰੌਲਾ ਗੋਲਾ ਹੁੰਦਾ ਤੇ ਧੀ ਕਹਿੰਦੀ ਫਿਰ ਜਵਾਈ ਨੂੰ ਮੁੱਖ ਮੰਤਰੀ ਬਣਾ ਦਿੰਦੇ, ਨਾਲ ਮੰਤਰੀ ਬਣਾ ਲੈਂਦੇ ਆਦੇਸ਼ ਪ੍ਰਤਾਪ ਨੂੰ। ਫਿਰ ਮਾੜਾ ਜਿਹਾ ਰੋਸਾ ਗੇਸਾ ਕਰਦੇ ਨਹੁੰ ਕਰਦੀ ਤੇ ਫਿਰ ਮੁੰਡੇ ਦੇ ਸਾਲੇ ਬਿਕਰਮ ਮਜੀਠੀਆ ਨੂੰ ਬਣਾ ਲੈਂਦੇ ਸੀ, ਫਿਰ ਭਰਾ ਦੇ ਆਖੇ ਭਤੀਜੇ ਨੂੰ ਬਣਾ ਲੈਂਦੇ ਸੀ। ਪੰਜ ਪੰਜ ਮੰਤਰੀ ਘਰ ਦੇ ਹੋ ਜਾਂਦੇ ਸੀ। ਇੱਥੇ ਕਸਰ ਨਹੀਂ ਕੋਈ ਰਹਿ ਗਈ। ਬੀਬੀ ਹਰਸਿਮਰਤ, ਉਹਨੇ ਕਿਹੜਾ ਤੁਹਾਡੇ ਵਾਂਗੂ ਘਰੇ ਰੋਟੀ ਟੁੱਕ ਕਰਨਾ ਸੀ, ਉਹਨੂੰ ਵੀ ਮੰਤਰੀ ਬਣਾਉਂਦੇ। ਛੇ ਛੇ ਮੰਤਰੀ ਇੱਕ ਪਰਿਵਾਰ ਦੇ ਸਤਿਕਾਰਯੋਗ ਭਰਾਓ ਬਣਨ ਲੱਗ ਗਏ। ਇਹ ਤਾਂ ਰਿਆਸਤਾਂ ਬਣ ਗਈਆਂ ਸੀ। ਇਹ ਬਾਦਲ ਵਾਲੇ ਦੀ ਰਿਆਸਤ ਹੈ, ਬੇਅੰਤ ਸਿੰਘ ਦੀ ਰਿਆਸਤ ਹੈ, ਬੀਬੀ ਭੱਠਲ ਕੀ ਰਿਆਸਤ ਹੈ, ਕੈਪਟਨ ਅਮਰਿੰਦਰ ਕੀ ਰਿਆਸਤ ਹੈ। ਇਹ ਆਪਣੇ ਜੀਆਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ ਉਹਦੇ ਵਿੱਚ ਲੋਕ ਪੰਜਾਬ ਦੇ ਭੋਲੇ ਭਾਲੇ ਹਮੇਸ਼ਾ ਹਮਾਇਤ ਕਰੀ ਗਏ। ਜਦੋਂ ਟੱਬਰ ਟੱਬਰ ਮੰਤਰੀਆਂ ਦਾ ਬਣਨ ਲੱਗ ਜੇ ਨਾ ਭਰਾਵੋ, ਇਨਸਾਫ ਨਹੀਂ ਹੁੰਦਾ। ਉਦੋਂ ਉਹ ਲੋਕ ਸਮਝਣ ਲੱਗ ਜਾਂਦੇ ਵੀ ਅਸੀਂ ਰਾਜੇ ਹਾਂ, ਜਿਵੇਂ ਰਾਜੇ ਆਪਣੀ ਮਰਜ਼ੀ ਕਰਦੇ ਸੀ ਤੇ ਸਾਨੂੰ ਕੋਈ ਰੋਕ ਨਹੀਂ ਸਕਦਾ। ਉਦੋਂ ਆਪਣਾ ਜਿਹੜਾ ਸੂਬਾ ਗਰੀਬ ਹੋਣ ਲੱਗ ਗਿਆ ਤੇ ਲੋਕ ਅਮੀਰ ਹੋਣ ਲੱਗ ਗਏ, ਇਹਨਾਂ ਦੇ ਕਾਰੋਬਾਰ ਵਧਣ ਲੱਗ ਗਏ। ਕੋਈ ਰੋਕਣ ਟੋਕਣ ਵਾਲਾ ਨਹੀਂ ਸੀ, ਆਪ ਜੀ ਰਲ ਜਾਂਦੇ ਸੀ, ਕਿਸੇ ਦੀ ਕੋਈ ਇਨਕੁਆਰੀ ਨਹੀਂ ਕਰਾਉਂਦਾ ਸੀ, ਕੋਈ ਪੁੱਛਦਾ ਨਹੀਂ ਸੀ। ਵੀਹ ਸੌ ਬਾਈ ਚ ਪੰਜਾਬ ਦੇ ਲੋਕਾਂ ਨੇ ਨਵਾਂ ਇਨਕਲਾਬ ਲਿਆਂਦਾ। ਜਿਹੜੇ ਮੰਤਰੀਆਂ ਦੇ, ਇਹ ਮੁੱਖ ਮੰਤਰੀਆਂ ਦੇ ਪਰਿਵਾਰ ਸਾਰੇ ਰੋੜ੍ਹ ਤੇ, ਇੱਕ ਵੀ ਜੀ ਇਹਨਾਂ ਦਾ ਵਿਧਾਨ ਸਭਾ ਵਿੱਚ ਨਹੀਂ ਆ ਸਕਿਆ। ਵਿਧਾਨ ਸਭਾ ਵਿੱਚ ਤੁਹਾਡੇ ਚੁਣੇ ਹੋਏ ਸਧਾਰਨ ਘਰਾਂ ਚੋਂ, ਜਿਨ੍ਹਾਂ ਚੋਂ ਮੈਂ ਵੀ ਤੁਹਾਡੇ ਕੋਲੇ ਖੜਾ, ਡਾਕਟਰ ਸਾਹਿਬ ਵੀ ਹੈ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਾਲ ਮੇਰੀ ਚੋਣ ਸੀ। ਲੋਕ ਚਰਚਾ ਕਰਦੇ ਸੀ ਵੀ ਬਾਦਲ ਕਦੇ ਕਿਸੇ ਤੋਂ ਹਾਰਿਆ ਨਹੀਂ। ਪੱਤਰਕਾਰ ਮੈਨੂੰ ਕਹਿੰਦੇ ਸੀ ਕਿ ਤੂੰ ਕਾਹਦੇ ਵਾਸਤੇ ਚੋਣ ਲੜਦਾ, ਤੇ ਮੈਂ ਉਹਨਾਂ ਕੋਲ ਇੱਕੋ ਗੱਲ ਕਰਦਾ ਸੀ, ਇੱਕ ਵੋਟ ਸਰਦਾਰ ਬਾਦਲ ਦੀ ਹੈ ਤੇ ਇੱਕ ਮੇਰੀ ਹੈ, ਜਿਹਨੂੰ ਲੋਕ ਪਾ ਦੇਣਗੇ ਉਹ ਬਣ ਜਾਊਗਾ। ਉਹ ਕਹਿੰਦੇ ਹੁੰਦੇ ਸੀ ਇਹ ਗੱਲ ਨਹੀਂ ਚੱਲਣੀ, ਇਹ ਤਾਂ ਭੁਲੇਖਾ ਹੀ ਕੱਢਦੇ ਦਿਲ ਚੋਂ। ਬਾਦਲ ਤਾਂ ਜਿਹਦੇ ਸਿਰ ਤੇ ਹੱਥ ਰੱਖ ਦਿੰਦਾ ਉਹ ਐਮਐਲਏ ਬਣ ਜਾਂਦਾ, ਤੇ ਹੁੰਦਾ ਵੀ ਆਇਆ ਇਸ, ਕਿਉਂਕਿ ਫੇਰ ਹੀ ਸ਼ੀਸ਼ੀ ਜੀ ਘਰ ਦੇ ਬਣਨ ਲੱਗੇ ਸੀ। ਸਤਿਕਾਰਯੋਗ ਭਰਾਓ, ਜਦੋਂ ਵੋਟਾਂ ਪੈ ਗਈਆਂ, ਨਤੀਜਾ ਆਇਆ, ਲੰਬੀ ਹਲਕੇ ਦੇ ਲੋਕਾਂ ਨੇ ਮੇਰੇ ਸਿਰ ਤੇ ਹੱਥ ਰੱਖ ਦਿੱਤਾ। ਜਿਹੜਾ ਲੋਕਾਂ ਦੇ ਸਿਰ ਤੇ ਹੱਥ ਰੱਖ ਕੇ ਐਮਐਲਏ ਬਣਾਉਂਦਾ ਸੀ, ਉਹ ਸਾਢੇ ਗਿਆਰਾਂ ਹਜ਼ਾਰ ਵੋਟਾਂ ਦੇ ਫਰਕ ਨਾਲ ਹਾਰ ਗਿਆ। ਲੰਬੀ ਵਰਗੀ ਸੀਟ ਤੋਂ, ਜਿੱਥੇ ਉਹਨਾਂ ਦੀ ਸਿਆਸਤ ਦੀ ਰਿਆਸਤ ਸੀ, ਪਿਛਲੇ ਪੰਜਾਹ ਸਾਲਾਂ ਤੋਂ ਕਬਜ਼ਾ ਕੀਤਾ ਹੋਇਆ ਸੀ। ਪਹਿਲਾਂ ਦੋ ਭਰਾ ਬਣਦੇ ਸੀ, ਫਿਰ ਬਾਦਲ ਸਾਹਿਬ ਬਣਦੇ ਰਹੇ। ਸਤਿਕਾਰਯੋਗ ਵੀਰੋ ਭਰਾਓ, ਜਦੋਂ ਆਜ਼ਾਦੀ ਆਈ, ਆਜ਼ਾਦੀ ਦੇ ਲਈ ਬਹੁਤ ਕੁਝ ਅਸੀਂ ਵਾਰਤਾ ਸਾਡੇ ਵੱਡ ਵਡੇਰਿਆਂ ਨੇ। ਅੰਗਰੇਜ਼ਾਂ ਤੋਂ ਦੇਸ਼ ਛੁਡਾਇਆ ਤੇ ਸੰਵਿਧਾਨ ਲਿਖਿਆ। ਸੰਵਿਧਾਨ ਦੇ ਵਿੱਚ ਇੱਕੋ ਇੱਕ ਬਰਾਬਰਤਾ ਹੈ। ਉਹ ਚਾਹੇ ਸਾਰੇ ਦੇਸ਼ ਵਿੱਚ ਬਰਾਬਰਤਾ ਹੋਵੇ ਨਾ ਹੋਵੇ, ਵੋਟ ਦੀ ਬਰਾਬਰਤਾ ਹੈ। ਚਾਹੇ ਕੋਈ ਮਹਿਲਾਂ ਵਾਲਾ ਹੈ, ਚਾਹੇ ਅਡਾਨੀ ਅੰਬਾਨੀ ਹੈ ਤੇ ਚਾਹੇ ਕੋਈ ਗਰੀਬੜਾ ਬੰਦਾ ਹੈ, ਉਹਦੀ ਵੋਟ ਬਰਾਬਰ ਦੀ ਹੈ। ਤੇ ਦਿੱਤੀ ਤਾਂ ਗਈ ਸੀ ਕਿ ਅਸੀਂ ਆਪਣੇ ਦੇਸ਼ ਨੂੰ ਚਲਾਉਣਾ ਵੋਟ ਦੇ ਰਾਹੀਂ ਚੱਲੂ। ਜਦੋਂ ਅਸੀਂ ਵੋਟਾਂ ਦੇ ਰਾਹੀਂ ਫੈਸਲਾ ਕਰਾਂਗੇ, ਸਰਕਾਰ ਬਣਾਵਾਂਗੇ, ਸਰਕਾਰ ਲੋਕਾਂ ਦੇ ਕੰਮਾਂ ਕਾਰਾਂ ਵਿੱਚ ਸਹਾਈ ਹੋਊ, ਇਨਸਾਫ ਮਿਲੂਗਾ ਲੋਕਾਂ ਨੂੰ, ਦੇਸ਼ ਦੀ ਤਰੱਕੀ ਹੋਊਗੀ। ਪਰ ਉਲਟਾ ਹੋਣ ਲੱਗ ਗਿਆ। ਜਦੋਂ ਤੁਸੀਂ ਬਾਰ-ਬਾਰ ਬਾਰ-ਬਾਰ ਇੱਕੋ ਘਰਾਂ ਨੂੰ ਲੋਕਾਂ ਨੂੰ ਬਣਾਉਂਦੇ ਗਏ, ਦੇਸ਼ ਦੀ ਤਰੱਕੀ ਰੁਕ ਗਈ, ਉਹਨਾਂ ਘਰਾਂ ਦੀ ਤਰੱਕੀ ਚੱਲਣ ਲੱਗ ਗਈ।
ਔਰ ਬਹੁਤ ਵੱਡੀ ਸ਼ਕਤੀ ਹੈ ਸਤਿਕਾਰਯੋਗ ਭੈਣ ਭਰਾਵੋ ਤੁਹਾਡੇ ਹੱਥ ਵਿੱਚ, ਜਿਹੜੇ ਵੀਹ ਸੌ ਬਾਈ ਚ ਲੋਕਾਂ ਨੇ ਵਰਤੀ। ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਸਰਕਾਰ ਬਣਾਈ। ਕਦੇ ਸਰਕਾਰਾਂ ਵਿੱਚ ਰੌਲੇ ਗੋਲੇ ਹੋਇਆ ਕਰਦੇ ਸੀ, ਆ ਪਰਚਿਆਂ ਦੀ ਰਾਜਨੀਤੀ ਹੁੰਦੀ ਸੀ, ਜਿਹੜੀ ਸਾਡਾ ਅਸੀਂ ਭਾਈਚਾਰਾ ਪਾਲਿਆ, ਇਹੋ ਜਿਹੀ ਗੱਲ ਕਿਤੇ ਵੀ ਨਹੀਂ ਕਰਨ ਦਿੱਤੀ ਜਾਂ ਕੀਤੀ। ਭਰਾਵੋ, ਕਦੇ ਜੇ ਕੋਈ ਨੌਕਰੀ ਲੱਗਦਾ ਸੀ ਨਾ ਪਿੰਡਾਂ ਦਾ ਮੁੰਡਾ ਕੁੜੀ, ਤੇ ਸ਼ੱਕ ਹੁੰਦਾ ਸੀ ਵੀ ਇਹਨਾਂ ਨੇ ਕਿੰਨੇ ਪੈਸੇ ਦੇ ਕੇ ਲੱਗੇ ਆ, ਇਹਨਾਂ ਦੀ ਰਿਸ਼ਤੇਦਾਰੀ ਕਿਹੜੇ ਵਜ਼ੀਰ ਨਾਲ ਹੈ। ਸਾਢੇ ਸੱਤ ਸੌ ਥਾਣੇਦਾਰ ਲਾਏ ਆ, ਬਿਆਲੀ ਹਜ਼ਾਰ ਨੌਕਰੀਆਂ ਭਗਵੰਤ ਮਾਨ ਦੀ ਸਰਕਾਰ ਨੇ ਦਿੱਤੀਆਂ, ਤੁਹਾਡੇ ਪਿੰਡੋਂ ਵੀ ਕੋਈ ਬੱਚੇ ਲੱਗੇ ਹੋਣੇ। ਉਹ ਪਰਿਵਾਰ, ਉਹ ਬੱਚਾ ਆਪਦੇ ਮੂੰਹ ਚੋਂ ਕਹਿ ਦੇ ਵੀ ਦੋ ਰੁਪਈਏ ਵੀ ਫੀਸ ਤੋਂ ਇਲਾਵਾ ਮੇਰੇ ਲੱਗੇ ਜਾਂ ਕਿਸੇ ਵਜ਼ੀਰ ਦੀ ਸਿਫਾਰਸ਼ ਲੱਗੀ। ਜਿਹੜੀ ਤੁਹਾਡੀ ਕਾਬਲੀਅਤ ਸੀ ਉਹਦਾ ਮੁੱਲ ਪੈ ਗਿਆ। ਤੇ ਪਹਿਲਾਂ ਮੈਂ ਤੁਹਾਨੂੰ ਕਹਿੰਦਾ ਸਾਢੇ ਸੱਤ ਸੌ ਥਾਣੇਦਾਰ ਲਾਏ, ਡੀਐਸਪੀ ਲੱਗੇ, ਜੱਜ ਲੱਗੇ। ਜੱਜ ਕੁੜੀ ਉਹ ਲੱਗੀ ਹੈ ਜਿਹਦੀ ਮਾਂ ਪੋਚਾ ਦੇਣ ਜਾਂਦੀ ਸੀ, ਦਾ ਪਿਓ ਰਿਕਸ਼ਾ ਚਲਾਉਂਦਾ ਸੀ। ਕੁੜੀ ਦਿਲ ਲਾ ਕੇ ਪੜ੍ਹਦੀ ਸੀ, ਸ਼ਾਇਦ ਲਾਈਟ ਵੀ ਨਾ ਹੋਵੇ।